ਤੁਸੀਂ ਕਸਤੂਰੀ ਸ਼ਬਦ ਬਾਰੇ ਤਾਂ ਸੁਣਿਆ ਹੀ ਹੋਣਾ। ਕੀ ਤੁਹਾਨੂੰ ਪਤਾ ਕਿ ਕਸਤੂਰੀ ਕੀ ਹੁੰਦੀ ਆ, ਇਹ ਕਿੱਥੋਂ ਮਿਲਦੀ ਆ, ਜਾਂ ਇਸ ਦੀ ਕੀਮਤ ਸੱਚਮੁੱਚ ਬਾਜ਼ਾਰ ਦੇ ਵਿੱਚ ਕਰੋੜਾਂ ਦੇ ਵਿੱਚ ਆ, ਤੇ ਇਸ ਦੀ ਪਹਿਚਾਣ ਕਰਨ ਦਾ ਤਰੀਕਾ ਕੀ ਆ? ਸੋ ਇਹਨਾਂ ਸਾਰੀਆਂ ਚੀਜ਼ਾਂ ਬਾਰੇ ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਜਾਣਕਾਰੀ ਦਵਾਂਗੇ। ਸੋ ਵੀਡੀਓ ਲਾਸਟ ਤੱਕ ਜਰੂਰ ਦੇਖਿਓ ਤੇ ਅੱਗੇ ਸ਼ੇਅਰ ਜਰੂਰ ਕਰ ਦਿਓ। ਸਭ ਤੋਂ ਪਹਿਲਾਂ ਆਪਾਂ ਤੁਹਾਨੂੰ ਇਹ ਦੱਸ ਦਈਏ ਕਿ ਕਸਤੂਰੀ ਇੱਕ ਬਹੁਤ ਦੁਰਲੱਭ ਚੀਜ਼ ਆ, ਜਿਹੜੀ ਇੱਕ ਖਾਸ ਕਿਸਮ ਦੀ ਹਿਰਨਾਂ ਦੀ ਪ੍ਰਜਾਤੀ ਦੇ ਵਿੱਚ ਪਾਈ ਜਾਂਦੀ ਆ ਤੇ ਇਹ ਪ੍ਰਜਾਤੀ ਬਹੁਤ ਮੁਸ਼ਕਲ ਦੇ ਨਾਲ ਮਿਲਦੀ ਆ। ਤੇ ਸਭ ਤੋਂ ਪਹਿਲਾਂ ਆਪਾਂ ਗੱਲ ਹੀ ਇਸ ਪ੍ਰਜਾਤੀ ਤੋਂ ਸ਼ੁਰੂ ਕਰਦੇ ਹਾਂ ਕਿ ਇਹ ਕਿਹੜੀ ਪ੍ਰਜਾਤੀ ਹੁੰਦੀ ਆ ਤੇ ਇਹਨਾਂ ਦੀ ਪਹਿਚਾਣ ਕਰਨ ਦਾ ਕੀ ਤਰੀਕਾ। ਅਸਲ ਦੇ ਵਿੱਚ ਇਸ ਪ੍ਰਜਾਤੀ ਨੂੰ ਆਪਾਂ ਕਸਤੂਰੀ ਮਿਰਗ ਵੀ ਕਹਿ ਦਿੰਦੇ ਆ। ਇਹਨਾਂ ਦੀ ਨਾਭੀ ਦੇ ਕੋਲ ਇੱਕ ਗ੍ਰੰਥੀ ਹੁੰਦੀ ਆ, ਜਿੱਥੋਂ ਆਪਾਂ ਨੂੰ ਕਸਤੂਰੀ ਪ੍ਰਾਪਤ ਹੁੰਦੀ ਆ, ਤੇ ਕਸਤੂਰੀ ਪ੍ਰਾਪਤ ਕਰਨ ਲਈ ਇਹਨਾਂ ਨੂੰ ਮਾਰਨਾ ਪੈਂਦਾ, ਜੋ ਕਿ ਇੱਕ ਕਾਨੂੰਨੀ ਜੁਰਮ ਆ। ਤੇ ਜੇਕਰ ਇਹਨਾਂ ਦੀ ਪਹਿਚਾਣ ਕਰਨੀ ਹੋਵੇ ਤਾਂ ਪਹਿਚਾਣ ਕਰਨ ਲਈ ਇਹਨਾਂ ਦੀ ਨਿਸ਼ਾਨੀ ਇਹ ਆ ਕਿ ਇਹਨਾਂ ਦੇ ਜਿਹੜੇ ਦੰਦ ਆ ਉਹ ਮੂੰਹ ਤੋਂ ਬਾਹਰ ਵੱਲ ਨੂੰ ਨਿਕਲੇ ਹੁੰਦੇ ਆ। ਸੋ ਤੁਸੀਂ ਫੋਟੋ ਦੇ ਵਿੱਚ ਦੇਖ ਵੀ ਸਕਦੇ ਹੋ, ਇਹਨੂੰ ਕਸਤੂਰੀ ਮਿਰਗ ਕਹਿ ਦਿੰਦੇ ਆ। ਪਰ ਇਹ ਪ੍ਰਜਾਤੀ ਬਹੁਤ ਮੁਸ਼ਕਲ ਦੇ ਨਾਲ ਮਿਲਦੀ ਆ, ਬਹੁਤ ਰੇਅਰ ਆ। ਇੱਕ ਗੱਲ ਹੋਰ, ਇਸ ਪ੍ਰਜਾਤੀ ਦੇ ਹਰ ਇੱਕ ਹਿਰਨ ਦੇ ਵਿੱਚ ਵੀ ਕਸਤੂਰੀ ਨਹੀਂ ਮਿਲਦੀ। ਇਹ ਸਿਰਫ ਨਰ ਹਿਰਨਾਂ ਦੇ ਵਿੱਚ ਕਸਤੂਰੀ ਪਾਈ ਜਾਂਦੀ ਆ, ਮਾਦਾ ਹਿਰਨ ਦੇ ਵਿੱਚ ਕਸਤੂਰੀ ਨਹੀਂ ਪਾਈ ਜਾਂਦੀ। ਕਹਿੰਦੇ ਨੇ ਕਿ ਜਦੋਂ ਨਰ ਹਿਰਨ ਵੱਡਾ ਹੋ ਜਾਂਦਾ ਤਾਂ ਉਸ ਨੂੰ ਕਸਤੂਰੀ ਦੀ ਖੁਸ਼ਬੂ ਆਉਣ ਲੱਗ ਜਾਂਦੀ ਆ, ਜਿਸ ਨੂੰ ਲੱਭਣ ਲਈ ਉਹ ਇੱਧਰ ਉੱਧਰ ਭੱਜਦਾ। ਕਸਤੂਰੀ ਮਿਰਗ ਦਾ ਜ਼ਿਕਰ ਆਪਣੇ ਗੁਰਬਾਣੀ ਦੇ ਵਿੱਚ ਵੀ ਗੁਰੂ ਸਾਹਿਬ ਨੇ ਕੀਤਾ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਕਸਤੂਰੀ ਮਿਰਗ ਦਾ ਇੱਕ ਜ਼ਿਕਰ ਵੀ ਆਇਆ ਤੇ ਜੋ ਤੁਕ ਆ ਉਹ ਇਸ ਪ੍ਰਕਾਰ ਆ: ਜੋ ਕਸਤੂਰੀ ਮਿਰਗ ਨਾ ਜਾਣੈ ਭਰਮਦਾ ਭਰਮ ਭੁਲਾਇਆ। ਜਿਸ ਤਰ੍ਹਾਂ ਕਸਤੂਰੀ ਮਿਰਗ ਕਸਤੂਰੀ ਨੂੰ ਲੱਭਦਾ ਇੱਧਰ ਉੱਧਰ ਭਟਕਦਾ ਫਿਰਦਾ, ਉਸੇ ਤਰ੍ਹਾਂ ਪਰਮਾਤਮਾ ਵੀ ਮਨੁੱਖ ਦੇ ਵਿੱਚ ਹੀ ਆ ਤੇ ਮਨੁੱਖ ਜਿਹੜਾ ਪਰਮਾਤਮਾ ਨੂੰ ਇੱਧਰ ਉੱਧਰ ਲੱਭਦਾ ਫਿਰਦਾ। ਸੋ ਇੱਕ ਬੜੀ ਵਧੀਆ ਐਗਜ਼ਾਮਪਲ ਜਿਹੜੀ ਕਸਤੂਰੀ ਮਿਰਗ ਦੀ ਆਪਣੇ ਗੁਰਬਾਣੀ ਦੇ ਵਿੱਚ ਵੀ ਗੁਰੂ ਸਾਹਿਬ ਨੇ ਦਿੱਤੀ ਆ। ਤੇ ਹੁਣ ਆਪਾਂ ਗੱਲ ਕਰ ਲੈਂਦੇ ਆ ਕਿ ਕਸਤੂਰੀ ਕਿੰਨੇ ਤਰ੍ਹਾਂ ਦੀ ਹੁੰਦੀ ਆ। ਕਸਤੂਰੀ ਕਈ ਪ੍ਰਕਾਰ ਦੀ ਹੁੰਦੀ ਆ। ਆਮ ਤੌਰ ਤੇ ਜਿਹੜੀਆਂ ਮੁੱਖ ਰੂਪ ਦੇ ਵਿੱਚ ਇਹਦੀਆਂ ਤਿੰਨ ਕਿਸਮਾਂ ਨੇ। ਨੰਬਰ ਇੱਕ ਤੇ ਨੇਪਾਲੀ ਕਸਤੂਰੀ, ਨੰਬਰ ਦੋ ਤੇ ਕਸ਼ਮੀਰੀ ਕਸਤੂਰੀ ਅਤੇ ਨੰਬਰ ਤਿੰਨ ਤੇ ਕਾਮਰੂਪੀ ਕਸਤੂਰੀ। ਤੇ ਹੁਣ ਜੇਕਰ ਆਪਾਂ ਗੱਲ ਕਰ ਲਈਏ ਇਸ ਦੀ ਪਹਿਚਾਣ ਬਾਰੇ, ਤਾਂ ਜਿਹੜੀ ਕਸ਼ਮੀਰੀ ਕਸਤੂਰੀ ਹੁੰਦੀ ਆ ਉਹ ਪੀਲੇ ਰੰਗ ਦੀ ਹੁੰਦੀ ਆ ਤੇ ਬਾਕੀ ਕਸਤੂਰੀਆਂ ਦਾ ਵੀ ਅਲੱਗ-ਅਲੱਗ ਰੰਗ ਹੁੰਦਾ। ਜੇਕਰ ਤੁਸੀਂ ਅਸਲੀ ਕਸਤੂਰੀ ਨੂੰ ਪਾਣੀ ਦੇ ਵਿੱਚ ਪਾ ਦੋਗੇ ਤਾਂ ਪਾਣੀ ਚੋਂ ਵੀ ਖੁਸ਼ਬੂ ਆਉਣ ਲੱਗ ਜਾਂਦੀ ਹੈ ਤੇ ਪਾਣੀ ਦਾ ਰੰਗ ਬਿਲਕੁਲ ਵੀ ਮੈਲਾ ਨਹੀਂ ਹੁੰਦਾ। ਇਸ ਦੇ ਉਲਟ ਜੇਕਰ ਕਸਤੂਰੀ ਨਕਲੀ ਹੋਵੇਗੀ ਤਾਂ ਪਾਣੀ ਦੇ ਵਿੱਚੋਂ ਚਿੱਕੜ ਦੇ ਵਾਂਗੂ ਜਿਹੜੀ ਸਮੈਲ ਆਉਣ ਲੱਗ ਜਾਂਦੀ ਆ, ਜਿਸ ਤੋਂ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਕਿ ਕਸਤੂਰੀ ਨਕਲੀ ਆ। ਇਸ ਦੀ ਪਹਿਚਾਣ ਕਰਨ ਦਾ ਜਿਹੜਾ ਅਗਲਾ ਤਰੀਕਾ ਉਹ ਇਹ ਆ ਕਿ ਜੇਕਰ ਤੁਸੀਂ ਅਸਲੀ ਕਸਤੂਰੀ ਨੂੰ ਮਚਾਓਗੇ ਤਾਂ ਇਹ ਚਮੜੇ ਦੀ ਤਰ੍ਹਾਂ ਛਿੱਟ-ਛਿੱਟ ਕਰਕੇ ਮੱਚਦੀ ਆ ਅਤੇ ਜਦੋਂ ਮੱਚਦੀ ਆ ਤੇ ਗੰਧ ਵੀ ਬਿਲਕੁਲ ਚਮੜੇ ਦੀ ਤਰ੍ਹਾਂ ਆਉਂਦੀ ਆ। ਪਰ ਜਿਹੜੀ ਨਕਲੀ ਕਸਤੂਰੀ ਹੁੰਦੀ ਆ ਉਸ ਦੇ ਵਿੱਚ ਇਸ ਤਰ੍ਹਾਂ ਬਿਲਕੁਲ ਵੀ ਨਹੀਂ ਹੁੰਦਾ। ਹੁਣ ਤੁਹਾਨੂੰ ਦੱਸਦੇ ਹਾਂ ਕਿ ਕਸਤੂਰੀ ਦੀ ਵਰਤੋਂ ਕਿੱਥੇ-ਕਿੱਥੇ ਕੀਤੀ ਜਾਂਦੀ ਆ। ਤੁਸੀਂ ਦੇਖਿਆ ਕਿ ਕਸਤੂਰੀ ਇੱਕ ਗੇਂਦ ਵਰਗੀ ਹੁੰਦੀ ਆ ਤੇ ਜਦੋਂ ਇਸ ਨੂੰ ਖੋਲ੍ਹਿਆ ਜਾਂਦਾ ਤਾਂ ਇਹ ਇੱਕ ਜਿਵੇਂ ਹੋਮੋਪੈਥੀ ਦੀਆਂ ਗੋਲੀਆਂ ਹੁੰਦੀਆਂ ਨੇ, ਉਸ ਤਰ੍ਹਾਂ ਬਰੀਕ ਬਰੀਕ ਹੁੰਦੀ ਆ, ਦਾਣੇਦਾਰ ਰੂਪ ਦੇ ਵਿੱਚ ਹੁੰਦੀ ਆ ਤੇ ਇਸ ਦੇ ਵਿੱਚੋਂ ਬਹੁਤ ਤੇਜ਼ ਖੁਸ਼ਬੂ ਆਉਂਦੀ ਆ, ਜਿਸ ਕਰਕੇ ਇਹਨੂੰ ਮਹਿੰਗੇ ਮਹਿੰਗੇ ਪਰਫਿਊਮ ਆ ਜਿਹੜੇ, ਉਹਨਾਂ ਨੂੰ ਬਣਾਉਣ ਦੇ ਵਿੱਚ ਵੀ ਵਰਤਿਆ ਜਾਂਦਾ। ਇਸ ਤੋਂ ਬਿਨਾਂ ਆਯੁਰਵੈਦਿਕ ਦੇ ਵਿੱਚ ਇੱਕ ਔਸ਼ਧੀ ਦੇ ਰੂਪ ਦੇ ਵਿੱਚ ਵੀ ਵਰਤਿਆ ਜਾਂਦਾ, ਜਿਵੇਂ ਕਿ ਕਈ ਦਵਾਈਆਂ ਦੇ ਵਿੱਚ ਵੀ ਇਸ ਦਾ ਇਸਤੇਮਾਲ ਕੀਤਾ ਜਾਂਦਾ। ਉਸ ਤੋਂ ਬਿਨਾਂ ਕਈ ਲੋਕ ਜੋ ਤੰਤਰ ਮੰਤਰ ਦੇ ਵਿੱਚ ਵਿਸ਼ਵਾਸ ਰੱਖਦੇ ਆ, ਉਹ ਵੀ ਕਰਦੇ ਆ। ਉਹਨਾਂ ਦਾ ਮੰਨਣਾ ਕਿ ਜੇਕਰ ਘਰ ਦੇ ਵਿੱਚ ਕੋਈ ਸਮੱਸਿਆ, ਕਿਸਮਤ ਸਾਥ ਨਹੀਂ ਦਿੰਦੀ ਜਾਂ ਕੋਈ ਕਿਸੇ ਕਿਸਮ ਦਾ ਕੰਮ ਨਹੀਂ ਬਣ ਰਿਹਾ, ਤਾਂ ਉਸ ਸਿਚੁਏਸ਼ਨ ਦੇ ਵਿੱਚ ਜੇਕਰ ਆਪਾਂ ਘਰ ਦੇ ਵਿੱਚ ਕਸਤੂਰੀ ਰੱਖਾਂਗੇ ਤਾਂ ਇਹਨਾਂ ਸਾਰੀਆਂ ਸਮੱਸਿਆਵਾਂ ਤੋਂ ਛੁਟਕਾਰਾ ਪਾਇਆ ਜਾ ਸਕਦਾ। ਸੋ ਇਹ ਉਹ ਲੋਕਾਂ ਦਾ ਮੰਨਣਾ ਜਿਹੜੇ ਤੰਤਰ ਮੰਤਰ ਦੀ ਵਿੱਦਿਆ ਦੇ ਵਿੱਚ ਵਿਸ਼ਵਾਸ ਰੱਖਦੇ ਆ। ਤੇ ਨਾਲ ਦੀ ਨਾਲ ਤੁਹਾਨੂੰ ਇਹ ਵੀ ਦੱਸ ਦਿੰਦੇ ਆ ਕਿ ਜਿਹੜੇ ਕਸਤੂਰੀ ਹਿਰਨ ਆ, ਇਹ ਆਮ ਤੌਰ ਤੇ ਅਫਗਾਨਿਸਤਾਨ, ਪਾਕਿਸਤਾਨ, ਨੇਪਾਲ, ਭੂਟਾਨ ਅਤੇ ਨਾਰਥਰਨ ਇੰਡੀਆ, ਇਹਨਾਂ ਥਾਵਾਂ ਦੇ ਜੰਗਲਾਂ ਦੇ ਵਿੱਚ ਪਾਏ ਜਾਂਦੇ ਆ। ਪਰ ਇਹਨਾਂ ਦੀ ਗਿਣਤੀ ਹੁਣ ਬਹੁਤ ਘੱਟ ਆ, ਕਿਉਂਕਿ ਕਸਤੂਰੀ ਲਈ ਇਹਨਾਂ ਨੂੰ ਬਹੁਤ ਵੱਡੇ ਪੱਧਰ ਤੇ ਮਾਰਿਆ ਜਾਂਦਾ, ਜਿਸ ਕਰਕੇ ਇਹ ਬਹੁਤ ਘੱਟ ਦੇਖਣ ਨੂੰ ਮਿਲਦੇ ਆ। ਸੋ ਲਾਸਟ ਤੇ ਆਪਾਂ ਗੱਲ ਕਰ ਲੈਂਦੇ ਆ ਕਸਤੂਰੀ ਦੀ ਕੀਮਤ ਕੀ ਆ। ਸੋ ਜੇਕਰ ਆਪਾਂ ਕਸਤੂਰੀ ਦੀ ਕੀਮਤ ਦੀ ਗੱਲ ਕਰ ਲਈਏ ਤਾਂ ਕਸਤੂਰੀ ਦੀ ਕੀਮਤ ਆ ਜਿਹੜੀ, ਉਹ ਕਸਤੂਰੀ ਦੀ ਕਿਸਮ ਦੇ ਹਿਸਾਬ ਦੇ ਨਾਲ ਨਿਰਧਾਰਤ ਕੀਤੀ ਜਾਂਦੀ ਆ। ਮਾਰਕੀਟ ਦੇ ਵਿੱਚ ਆਮ ਤੌਰ ਤੇ ਕਸਤੂਰੀ ਦੀ ਜਿਹੜੀ ਕੀਮਤ ਆ, ਵੀਹ ਹਜ਼ਾਰ ਤੋਂ ਲੈ ਕੇ ਤੀਹ ਹਜ਼ਾਰ ਰੁਪਏ ਤੱਕ ਤੋਲਾ ਵਿਕਦਾ ਜਾਂ ਕਈ ਜਗ੍ਹਾ ਇਸ ਤੋਂ ਵੱਧ ਵੀ ਵਿਕਦੀ ਆ। ਪਰ ਹੁਣ ਵੱਡੀ ਪੱਧਰ ਤੇ ਨਕਲੀ ਕਸਤੂਰੀ ਵੀ ਮਾਰਕੀਟ ਦੇ ਵਿੱਚ ਵਿਕ ਰਹੀ ਆ, ਜਿਸ ਨੂੰ ਤੁਸੀਂ ਵੀਡੀਓ ਦੇ ਵਿੱਚ ਜੋ ਤਰੀਕੇ ਦੱਸੇ ਹੋਏ ਆ, ਇਹਨਾਂ ਤਰੀਕਿਆਂ ਦੇ ਮਦਦ ਦੇ ਨਾਲ ਅਸਲੀ ਨਕਲੀ ਦੀ ਤੁਸੀਂ ਪਹਿਚਾਣ ਕਰ ਸਕਦੇ ਹੋ। ਸੋ ਦੋਸਤੋ, ਕਿਵੇਂ ਲੱਗੀ ਤੁਹਾਨੂੰ ਅੱਜ ਦੀ ਵੀਡੀਓ, ਕਮੈਂਟ ਕਰਕੇ ਜਰੂਰ ਦੱਸਿਓ ਤੇ ਇਦਾਂ ਦੀਆਂ ਹੋਰ ਇਨਫੋਰਮੇਟਿਵ ਵੀਡੀਓਜ਼ ਦੇ ਲਈ ਆਪਣਾ ਪੇਜ COUNTRYSIDE YOUTUBER ਜਰੂਰ ਫੋਲੋ ਕਰ ਲਿਓ।